ਕਿ ਬਹੁਤ ਵੱਡਾ ਚੈਲੰਜ ਹੈ। ਮੈਂ ਤਾਂ ਜਦੋਂ ਰਾਸਤੇ 'ਚ ਆ ਰਿਹਾ, ਤੁਸੀਂ ਵੀ ਸਾਰੇ ਆਏ ਹੋ, ਤੁਹਾਨੂੰ ਵੀ ਪਤਾ ਕਿੰਨੀ ਮੁਸ਼ਕਿਲਾਂ ਨਾਲ ਆਏ। ਤੁਸੀਂ ਸੋਚੋ ਜਿਹੜੇ ਪਰਿਵਾਰ ਇੱਥੇ ਰਹਿੰਦੇ ਨੇ ਆਲਰੇਡੀ, ਉਹਨਾਂ ਲਈ ਕਿੰਨਾ ਮੁਸ਼ਕਿਲ ਹੈ। ਤਾਂ ਬਹੁਤ ਵੱਡਾ ਚੈਲੰਜ ਹੈ। ਔਰ ਇਹ ਤਾਂ ਪਾਣੀ ਦਾ ਸਤਰ ਹੁਣ ਉੱਚਾ ਹੈਗਾ, ਤਾਂ ਜਦੋਂ ਨੀਚੇ ਆਊਗਾ ਉਦੋਂ ਹੋਰ ਜ਼ਿਆਦਾ ਮੈਨੂੰ ਲੱਗਦਾ ਕੰਮ ਤੇ ਰਿਸਪੌਂਸਿਬਿਲਿਟੀਜ਼ ਵਧਣਗੀਆਂ। ਤੇ ਇਹੀ ਰਹੂਗਾ ਕਿ ਪੂਰੀਆਂ ਜਿਹੜੇ ਇੱਥੋਂ ਦੇ ਪੰਚ ਨੇ, ਸਰਪੰਚ, ਜਿਹੜੇ ਵੀ ਹੈਡਸ ਨੇ, ਉਹ ਕੁਝ ਨਾ ਕੁਝ ਲਿਸਟਾਂ ਬਣਾਉਂਦੇ ਰਹਿਣ ਜ਼ਰੂਰਤਮੰਦ ਪਰਿਵਾਰਾਂ ਦੀਆਂ, ਉਹਨਾਂ ਦੀ ਕੀ ਕੀਆਂ ਜ਼ਰੂਰਤਾਂ ਹੈ, ਤਾਂ ਕਿ ਆਪਾਂ ਉਹਨਾਂ ਨੂੰ ਪੂਰਾ ਕਰ ਸਕੀਏ। ਕਿਉਂਕਿ ਤੁਸੀਂ ਦੇਖਦੇ ਹੋ ਕਿ ਰਾਸ਼ਨ ਵਗੈਰਾ ਤਾਂ ਵੈਸੇ ਹੀ ਬਹੁਤ ਆ ਚੁੱਕਿਆ, ਉਹਦੀ ਉਨੀ ਲੋੜ ਨਹੀਂ ਹੈ, ਪਰ ਲੋੜ ਉਹ ਚੀਜ਼ਾਂ ਦੀ ਨੇ ਜਿਹੜੀ ਹੁਣ ਸਾਨੂੰ ਹੌਲੀ ਹੌਲੀ ਪਤਾ ਲੱਗਣੀਆਂ ਸ਼ੁਰੂ ਹੋਣਗੀਆਂ।
ਸਰ, ਤੁਸੀਂ ਵੀ ਪਾਣੀ ਦੇ ਵਿੱਚੋਂ ਲੰਘ ਕੇ ਆਏ ਹੋ, ਕਈ ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ ਨੇ, ਕਿਵੇਂ ਦੇਖਦੇ ਹੋ ਇਹਨਾਂ ਦੇ ਹਾਲਾਤਾਂ ਨੂੰ ਕਿ ਕਿੰਨਾ ਕੁ ਔਖਾ?
ਸਰ, ਜੇ ਪਿੰਡ ਦੇ ਲੋਕਾਂ ਵਾਸਤੇ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੀ ਮਦਦ ਜਿਹੜੀ ਆ ਤੁਸੀਂ ਆਸ਼ਵਾਸਨ ਦੇਣਾ?
ਦੇਖੋ, ਮੈਂ ਅੱਜ ਮੈਨੂੰ ਇੱਥੇ ਪਤਾ ਚੱਲਿਆ ਸੀ ਕਿ ਇੱਥੇ ਗੱਦੇ ਹੋਣ, ਕੰਬਲ ਹੋਣ, ਕੁਝ ਐਸੀਆਂ ਕਿਟਸ ਜਿਹੜੀਆਂ ਰੋਜ਼ਮਰਰਾ ਦੀ ਜ਼ਰੂਰਤਾਂ ਹੁੰਦੀਆਂ, ਜਿਵੇਂ ਸੈਨੀਟਰੀ ਪੈਡਸ ਹੋਣ ਜਾਂ ਫਿਰ ਹੋਰ ਬਹੁਤ ਸਮਾਨ ਜਿਹੜਾ ਹਰ ਰੋਜ਼, ਕੋਈ ਮੱਛਰਦਾਨੀ ਹੈ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜਿਹੜੀਆਂ ਹਰ ਪਰਿਵਾਰ ਨੂੰ ਲੱਗਦੀਆਂ ਹੀ ਲੱਗਦੀਆਂ। ਅਸੀਂ ਫੋਨ ਕਰਕੇ ਵੀ ਪਤਾ ਲਗਾਉਂਦੇ ਹਾਂ, ਹਰ ਪਿੰਡਾਂ ਜਿਹੜੀ ਜਾਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀਆਂ ਉਹਨਾਂ ਦੀਆਂ ਲੋੜ ਨੇ ਉਹ ਵਾਲੀਆਂ ਚੀਜ਼ਾਂ ਲੈ ਕੇ ਜਾਈਏ, ਐਵੇਂ ਨਾ ਜਸਟ ਆਪਾਂ ਸਟਾਕ ਕਰ ਦਈਏ ਤਾਂ ਕਿ ਉਹ ਪਈਆਂ ਰਹਿਣ। ਤੇ ਉਹਦੇ ਲਈ ਹੈ ਸਿਸਟਰ ਵੀ ਮਾਲਵਿਕਾ ਮੇਰੀ ਕਿੰਨੇ ਦਿਨਾਂ ਤੋਂ ਪਿੰਡਾਂ ਦੇ ਵਿੱਚ ਜਾ ਜਾ ਕੇ ਹੀ ਲਿਸਟਾਂ ਲੈਂਦੀ ਰਹੀ ਹੈ। ਔਰ ਅੱਜ ਜਦੋਂ ਆਵਾਂਗੇ, ਜਦੋਂ ਪਰਿਵਾਰਾਂ ਨੂੰ ਮਿਲਾਂਗੇ, ਸਾਨੂੰ ਹੋਰ ਕੁਝ ਚੀਜ਼ਾਂ ਵੀ ਪਤਾ ਲੱਗਣਗੀਆਂ ਕਿ ਹੋਰ ਕੀ ਚੈਲੰਜਸ ਨੇ ਪਰਿਵਾਰਾਂ ਨੂੰ, ਤੇ ਅਸੀਂ ਐਡਰੈਸ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ।
ਸਰ, ਕਈ ਮਕਾਨ ਵੀ ਡੈਮੇਜ ਹੋਏ ਆ ਸਰ, ਇਹ ਪਿੰਡ ਦੇ ਵਿੱਚ ਵੀ ਖਾਸ ਤੌਰ ਤੇ।
ਉਹ ਵੀ ਦੇਖਾਂਗੇ, ਉਹ ਪਰਿਵਾਰਾਂ ਨੂੰ ਵੀ ਮਿਲਾਂਗੇ ਔਰ ਜੋ ਬਹੁਤ ਹੀ ਜ਼ਿਆਦਾ ਜਿਨ੍ਹਾਂ ਨੂੰ ਲੱਗਦਾ ਕਿ ਬਹੁਤ ਔਖਾ ਹੋਣ ਵਾਲਾ ਹੈ, ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਉਹ ਹੈਲਪ ਕਰ ਪਾਈਏ, ਤਾਂ ਕਿ ਆਉਣ ਵਾਲੇ ਟਾਈਮ ਸਰਦੀਆਂ ਨੇ, ਪੰਜਾਬ 'ਚ ਹੋਰ ਔਖੇ ਹੋ ਜਾਣੇ ਪਰਿਵਾਰਾਂ ਨੇ, ਤੇ ਕੋਸ਼ਿਸ਼ ਕਰਾਂਗੇ ਸਾਰਿਆਂ ਨੂੰ ਹੈਲਪ ਜੋ ਸਾਡੇ ਤੋਂ ਬਿਹਤਰ ਹੋ ਪਾਇਆ ਉਹ ਕਰਾਂਗੇ ਔਰ ਸਾਰਿਆਂ ਨੂੰ ਮੈਨੂੰ ਲੱਗਦਾ ਮਿਲ ਕੇ ਕਰਨਾ ਚਾਹੀਦਾ ਹੈ।
ਸਰ, ਅਪੀਲ ਕਰੋਗੇ ਹੋਰ ਵੀ ਜਿਹੜੇ ਹਨ ਅਦਾਕਾਰਾਂ ਨੂੰ ਵੀ ਮਤਲਬ ਇਸ ਤਰ੍ਹਾਂ ਦੀ ਮਦਦ?
ਬਿਲਕੁਲ, ਮੈਂ ਜਿੰਨੇ ਸਾਡੇ ਭਰਾ ਨੇ, ਸਾਡੀ ਇੰਡਸਟਰੀ ਤੋਂ ਹੋਣ, ਸਿੰਗਰਸ ਹੋਣ, ਕੋਈ ਵੀ ਹੋਵੇ, ਜਿਹੜਾ ਵੀ ਕਰ ਰਿਹਾ, ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜੋ ਵੀ ਤੁਸੀਂ ਮਦਦ ਕਰਨਾ ਚਾਹੁੰਦੇ ਹੋ, ਪਹਿਲਾਂ ਇੱਕ ਵਾਰ ਜ਼ਰੂਰ ਆਇਡੈਂਟੀਫਾਈ ਕਰੋ ਕਿ ਕਿਸ ਤਰ੍ਹਾਂ ਦੀ ਮਦਦ ਚਾਹੀਦੀ ਹੈ। ਸਿਰਫ ਭੇਜੋ ਨਾ, ਕਿਉਂਕਿ ਤੁਸੀਂ ਬੜੀ ਮਿਹਨਤ ਨਾਲ, ਬੜੇ ਦਿਲੋਂ ਤੁਸੀਂ ਹੈਲਪ ਕਰਨਾ ਚਾਹੁੰਦੇ ਹੋ, ਪਰ ਉਹ ਸਮਾਨ ਇੱਥੇ ਸਹੀ ਇਸਤੇਮਾਲ ਨਾ ਹੋਏ, ਉਹਦਾ ਕੋਈ ਫਾਇਦਾ ਨਹੀਂ। ਸੋ ਸਾਨੂੰ ਚਾਹੀਦਾ ਕਿ ਅਸੀਂ ਸਹੀ ਤਰੀਕੇ ਨਾਲ ਉਹ ਚੀਜ਼ਾਂ ਦੀ ਮਦਦ ਕਰੀਏ ਜੋ ਉਹਨਾਂ ਨੂੰ ਲੋੜ ਹੈ। ਕਈਆਂ ਦੇ ਘਰ ਕਰੈਕ ਹੋ ਗਏ ਹੋਣ ਜਾਂ ਟੁੱਟ ਗਿਆ ਹੋਣ ਛੱਤਾਂ, ਕਈ ਪਸ਼ੂ ਕਈਆਂ ਦੇ ਰੁੜ ਗਏ ਨੇ, ਉਹਨਾਂ ਦੀ ਰੋਜ਼ੀ ਰੋਟੀ ਉੱਥੇ ਹੁੰਦੀ, ਉਹਨਾਂ ਨੂੰ ਪਸ਼ੂ ਲੈ ਕੇ ਦਿੱਤਾ ਜਾਏ ਤਾਂ ਕਿ ਉਹ ਚੱਲਦਾ ਰਹੇ। ਸਸਟੇਨੇਬਲ ਮਾਡਲ ਬਣਾਉਣਾ ਬੜਾ ਜ਼ਰੂਰੀ ਹੈ ਤਾਂ ਕਿ ਇਹ ਪਰਿਵਾਰ ਜਿਹੜੇ ਆ ਉਹ ਲੰਬੀ ਦੇਰ ਤੱਕ ਟਿਕ ਸਕਣ।
ਸਰ, ਉਹ ਫਸਲ ਤਾਂ ਖਰਾਬ ਹੋ ਗਈ, ਅਗਲੀ ਫਸਲ ਚੈਲੰਜ ਹੁੰਦੀ ਹੈ ਕਿਸਾਨਾਂ ਵਾਸਤੇ ਕਿ ਉਹਦੇ ਵਾਸਤੇ ਵੀ ਮਤਲਬ ਕਿ ਓਨਾ ਪੈਸਾ ਹੋਏਗਾ, ਕਿਉਂਕਿ ਜੇ ਆੜ੍ਹਤੀ ਕਹਿਣ ਜਾਂ ਬੈਂਕ ਕਹਿਣ, ਹੁਣ ਉਹ ਲੋਨ ਨਹੀਂ ਦੇਣਗੇ ਕਿਉਂਕਿ ਇਹਨਾਂ ਦੀ ਫਸਲ ਤਾਂ ਸਾਰੀ ਡੈਮੇਜ ਹੋ ਚੁੱਕੀ।
ਮੈਨੂੰ ਲੱਗਦਾ ਪਹਿਲਾਂ ਤਾਂ ਜਿਹੜੇ ਸਰਕਾਰਾਂ ਤੋਂ ਜਾਂ ਲੋਨ ਜਾਂ ਜੋ ਵੀ ਉਹ ਮਾਫ ਹੋਣੇ ਬੜੇ ਜ਼ਰੂਰੀ ਹੈ ਇਹਨਾਂ ਦੇ, ਕਿਉਂਕਿ ਸਾਰਿਆਂ ਨੇ ਦੇਖਿਆ ਕਿ ਇੱਕ ਵਾਰ ਜੇ ਇੱਕ ਸਾਲ ਕਿਸਾਨ ਪਿੱਛੇ ਰਹਿ ਜਾਏ, ਉਹਨੂੰ ਉੱਠਣ ਲੱਗੇ ਕਈ ਸਾਲ ਲੱਗ ਜਾਂਦੇ। ਪਹਿਲਾਂ ਉਹ ਮਾਫ ਹੋਣੇ ਚਾਹੀਦੇ ਔਰ ਫਿਰ ਸਰਕਾਰ ਨੂੰ ਐਸੀ ਸਕੀਮ ਜ਼ਰੂਰ ਦੇਣੀ ਚਾਹੀਦੀ ਹੈ ਜਿੱਥੇ ਇਹਨਾਂ ਨੂੰ ਫਸਲਾਂ ਲਈ ਜੋ ਵੀ ਇਹਨਾਂ ਨੂੰ ਚਾਹੀਦਾ ਹੈ ਉਹ ਇਹਨਾਂ ਨੂੰ ਮੁਫਤ ਮਿਲੇ ਕਿਸਾਨਾਂ ਨੂੰ, ਤਾਂ ਕਿ ਉਹ ਸਰਵਾਈਵ ਕਰ ਸਕਣ।
Thank you.